ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਫੇਰ ਆਪਾਂ ਆਏ ਹਾਂ ਛੱਤ ਤੇ। ਅੱਜ ਆਪਾਂ ਨਵਾਂ ਕੰਮ ਕੋਈ ਹੋਰ ਕਰਦੇ ਹਾਂ। ਹੁਣ ਮੈਂ ਤੁਹਾਨੂੰ ਆ ਕੇ ਦੱਸੂਗੀ। ਮੈਂ ਪੀੜ੍ਹੀ ਚੱਕ ਲਿਆ ਮੈਂ, ਚੰਗਾ ਨਵਾਂ ਕੰਮ ਆਪਾਂ ਕਿਹੜਾ ਕਰਨਾ। ਪੀੜ੍ਹੀ ਬਿਨਾਂ ਬੈਠਣਾ ਔਖਾ ਹੋ ਜਾਂਦਾ ਬਈ, ਤਾਂ ਕਰਕੇ ਨਾ ਆਪਾਂ ਪੀੜ੍ਹੀ ਇੱਥੇ ਹੀ ਰੱਖੀ। ਆ ਆਪਣੀਆਂ ਜੀ ਰੰਗ ਵਾਲੀਆਂ ਬਾਲਟੀਆਂ ਦੇਖੋ, ਇਹ ਵੀ ਕੰਮ ਆ ਗਈਆਂ। ਆਪਾਂ ਇਹਦੇ ਚ ਪਹਿਲਾਂ ਵੀ ਸਬਜ਼ੀ ਲਾਈ ਵੀ ਸੀ, ਇਹਦੇ ਚ ਲਾਇਆ ਸੀ ਆਪਾਂ ਪਾਲਕ ਤੇ ਮੇਥੀ। ਉਹ ਤਾਂ ਹੁਣ ਹੋਰ ਜੇ ਹੋ ਗਿਆ, ਆਪਾਂ ਪੱਟ ਕੇ ਦਿੱਤਾ ਸੈੱਟ, ਸੁੱਕ ਜੇ ਗਿਆ ਸੀ। ਹੁਣ ਆਪਾਂ ਇਹਦੇ ਚ ਕੋਈ ਹੋਰ ਚੀਜ਼ ਲਾਉਣੇ ਆ। ਆਪਾਂ ਇਹਨੂੰ ਸਮਾਰ ਕੇ ਨਾ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਈਏ। ਛੱਤ ਤੇ ਸਬਜ਼ੀ ਲਾ ਦਿੰਨੇ ਆ। ਵੇਖੋ, ਹੁਣ ਆਪਾਂ ਇਹਨੂੰ ਵੀ ਇੱਕ ਵਾਰੀ ਚੰਗੀ ਤਰ੍ਹਾਂ ਨਾਲ, ਵਧੀਆ ਪਾਲਕ ਹੋ ਗਿਆ ਸੀ, ਵਧੀਆ ਸਬਜ਼ੀ ਬਣ ਜਾਂਦੀ ਸੀ ਸਾਡੀ ਇੱਕ ਟਾਈਮ ਦੀ। ਇਹ ਆਪਾਂ ਰੰਗ ਕੀਤਾ ਸੀ ਨਾ ਜਦੋਂ, ਉਦੋਂ ਦੀਆਂ ਬਾਲਟੀਆਂ ਹੈਗੀਆਂ। ਆਪਾਂ ਰੰਗ ਕੀਤਾ ਸੀ ਨਾ ਉਦੋਂ ਬਾਲਟੀਆਂ ਸਰਦਾਰ ਜੀ ਨੇ ਸਾਂਭ ਕੇ ਰੱਖ ਲਈਆਂ ਸੀ। ਤੇ ਹੋਰ ਵੀ ਤਿੰਨ ਚਾਰ ਪਈਆਂ, ਆਪਾਂ ਸਾਰਿਆਂ 'ਚ ਸਬਜ਼ੀ ਲਾ ਦਿੰਨੇ ਆ ਉੱਪਰ। ਇਹਦੇ 'ਚ ਰੇਹ ਰੂ ਘਰ ਦੀ ਸਾਰਾ ਸਮਾਨ ਪਾਇਆ ਹੋਇਆ। ਇਹਨੂੰ ਵੀ ਥੋੜੀ ਜਿਹੀ ਹੋਰ ਮਿਕਸ ਸਮਾਰ ਕੇ ਜੇ ਰਲਾ ਜੇ ਦੇ, ਇਹਦੇ 'ਚ ਖਾਦ ਖੂਦ ਪਾਈ ਵੀ ਹੈ ਸਰਦਾਰ ਜੀ ਨੇ, ਕੁਛ ਘਰੇ ਤਿਆਰ ਕਰੀ ਸੀਗੀ। ਘਰ ਦੀ ਸਭ ਤਾਂ ਵਧੀਆ ਹੁੰਦੀ ਹੈ, ਜੇ ਥੋੜੀ ਜਿਹੀ ਵੀ ਹੋ ਜੇ ਨਾ ਆਪਣੇ ਵਧੀਆ ਚੰਗੇ ਪਾਣੀ ਦੀ, ਹਨਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਸਾਰਾ ਮਿਲਾ ਲਿਆ ਜੋ ਖਾਦ ਖੂਦ ਇਹਦੇ ਵਿੱਚ ਪਾਈ ਸੀ। ਤੇ ਹੁਣ ਨਾ ਆਪਾਂ ਇਹਦੇ ਵਿੱਚ ਗੰਡੋਇਆਂ ਦੀ ਖਾਦ ਪਾਉਣੀ ਆ। ਆ ਨਾ ਲੱਖਾ ਵੀਰ ਦੇ ਕੇ ਗਿਆ ਸੀ ਸਾਨੂੰ ਗੰਡੋਇਆਂ ਦੀ ਖਾਦ, ਲੱਖਾ ਆਇਆ ਸੀ ਵੀਰ, ਕਹਿੰਦਾ ਭੈਣੇ ਆਹ ਪਾਇਆ ਕਰੋ ਵਿੱਚ। ਡੇਢ ਡੇਢ ਕੌਲਾ ਪਾਏ ਪਾਤਾ ਹੁਣ ਇਹਦੇ 'ਚ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਵਿੱਚ ਮਿਕਸ ਕਰ ਲੈਂਦੇ ਹਾਂ, ਵਧੀਆ ਕਰ ਲੈਂਦੇ ਹਾਂ ਇਹਨੂੰ ਵੀ। ਐਡਾ ਵੱਡਾ ਲਿਫਾਫਾ ਭਰ ਕੇ ਦੇ ਗਿਆ ਸੀ ਲੱਖਾ ਜਿੱਦੇ ਆਇਆ ਸੀ, ਕਹਿੰਦਾ ਭੈਣੇ ਆਹ ਪਾ ਕੇ ਰੱਖਿਆ ਕਰੋ, ਇਹਦੇ 'ਚ ਪਾਇਆ ਕਰੋ ਜਦੋਂ ਸਬਜ਼ੀ ਸੁਬਜ਼ੀ ਲਾਉਣੇ ਆ ਨਾ, ਇਹ ਵਧੀਆ ਹੁੰਦੀ ਆ। ਆ ਦੇਖੋ, ਇਹ ਵੀ ਚੰਗੀ ਤਰ੍ਹਾਂ ਨਾਲ ਵਧੀਆ ਹੋ ਗਈ ਇਹਦੇ 'ਚ ਮਿਕਸ, ਹਨਾ। ਥੋੜੀ ਜਿਹੀ ਹੋਰ ਕਰ ਦਿੰਨੀ ਆ, ਫਿਰ ਵਧੀਆ ਜਿਹੜੀ ਬਣ ਜੇ ਆਪਣਾ ਸਾਰਾ। ਖਾਦ ਇੱਥੇ ਮੈਂ ਨਾ ਬੱਠਲ ਚ ਕੱਢ ਕੇ ਰੱਖ ਲਈ, ਲਿਫਾਫੇ ਚੋਂ ਨਾ ਫਿਰ ਪਾਈ ਨਹੀਂ ਜਾਂਦੀ, ਪਾੜ ਜੇ ਜਾਂਦੇ ਆ ਲਿਫਾਫੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਿੰਨੇ ਆ।
ਵਧੀਆ ਸਾਰਾ ਕਰਕੇ ਵਧੀਆ ਰਚ ਗਈ ਆ। ਤੁਹਾਨੂੰ ਦਿਖਾਵਾਂ ਆਪਾਂ ਕੀ ਲਾਉਣਾ ਗਾ। ਆ ਦੇਖੋ ਕਿੱਡੀਆਂ ਸੋਹਣੀਆਂ ਇਹਨਾਂ ਚ ਪੈਕਟਾਂ ਕਿਵੇਂ ਆਈਆਂ ਕੱਦੂਆਂ ਦੀਆਂ ਬੱਲਾਂ, ਇਹ ਕਿੰਨੀਆਂ ਸੋਹਣੀਆਂ ਨਾ। ਹੁਣ ਇਹਦੇ ਚ ਆਪਾਂ ਟੋਆ ਜਿਹਾ ਬਣਾ ਲਈਏ, ਫਿਰ ਇਹਨੂੰ ਪੱਟ ਕੇ ਵਧੀਆ ਫਿਰ ਲਾ ਕੇ ਦੇਖਦੇ ਆ ਇਹਨੂੰ ਐਂ ਜੇ ਕਰਕੇ ਨਾ ਪਾੜ ਕੇ ਜੇ ਕਿਵੇਂ ਪਾੜਦੀ ਆ ਕਿ ਨਹੀਂ। ਆ ਵਧੀਆ ਪਾੜ ਗਈ, ਲੱਗੀ ਨਾ ਵਧੀਆ। ਦੇਖੋ ਹੁਣ ਆਪਾਂ ਕੱਦੂ ਖਾਵਾਂਗੇ ਘਰ ਦੇ। ਇਹ ਇਹਦੇ ਚ ਵੀ ਆਪਾਂ ਹੀ ਟੋਆ ਜਿਹਾ ਬਣਾ ਲੈਨੇ ਆ, ਇਹ ਬੱਲਾਂ ਤਿਆਰ ਕਰ ਲੈਣੇ ਆ ਆਪਾਂ ਇੱਥੇ ਸਾਰੀਆਂ। ਇਹ ਆ ਨਹੀਂ ਪਾੜਦੀ, ਪਾੜ ਗਈ ਪਾੜ ਗਈ ਇਹ। ਦੋ ਕੱਦੂਆਂ ਦੀਆਂ ਬੱਲਾਂ ਲੱਗ ਗਈਆਂ। ਕੱਦੂ ਮੁੱਕਣੇ ਨਹੀਂ ਆਪਾਂ ਨੂੰ, ਇੰਨੇ ਕੱਦੂ ਲੱਗਦੇ ਆ ਨਾ। ਫਿਰ ਪਿਛਲੀ ਵਾਰ ਵੀ ਆਪਾਂ ਲਾਏ ਸੀਗੇ, ਬਹੁਤ ਲੱਗ ਗਏ ਸੀਗੇ। ਹੁਣ ਆਪਾਂ ਤਾਂ ਲਾਤੀ ਤੇ ਇਹਨੂੰ ਆਪਾਂ ਦਿੰਨੇ ਆ ਬਾਹਰ ਸੈੱਟ, ਤੇ ਇੱਥੋਂ ਬੱਠਲ ਜਿਹਾ ਦਿੰਨੇ ਆ ਆਪਾਂ ਚੱਕ। ਆ ਤੇ ਮੈਨੂੰ ਦੱਸ ਖੁਰਪੀ ਨਾਲ ਆਪਾਂ ਇਹਨੂੰ ਸਾਫ਼ ਕਰਕੇ ਰੱਖ ਦਿੰਨੇ, ਨਹੀਂ ਨਾ ਇਹਨੂੰ ਜਰ ਲੱਗ ਜਾਂਦੀ ਹੈ, ਫਿਰ ਗੰਦੀ ਜਿਹੀ ਹੋ ਜਾਂਦੀ ਹੈ। ਵੇਲਾ ਕਿੰਨੇ ਸਾਲਾਂ ਦੀ ਵਧੀਆ ਪਈ ਆ। ਇਹਨੂੰ ਆਪਾਂ ਇੱਧਰ ਰੱਖ ਦਿੰਨੇ ਆ। ਤੇ ਆਹ ਲੱਖਾ ਵੀਰ ਨਾ ਐਡਾ ਗੱਟਾ ਭਰ ਕੇ ਦੇ ਗਿਆ ਸੀ ਖਾਦ ਦਾ, ਕਹਿੰਦਾ ਭੈਣੇ ਵਾਧੂ ਸਬਜ਼ੀ ਲਾਓ, ਸਾਰੀ ਚ ਪਾਈ ਚਲੋ। ਉਧਰ ਆਪਣੇ ਪਾਰਕ 'ਚ ਵੀ ਪਾਈ ਆ। ਹੁਣ ਨਾ ਆਪਾਂ ਖਾਦ ਨੂੰ ਥੋੜੀ ਥੋੜੀ ਨਾ ਉੱਪਰ ਭੁੱਕ ਦਿੰਨੇ ਆ, ਵਿੱਚ ਮਿਕਸ ਤਾਂ ਕੀਤੀ ਸੀ, ਹੁਣ ਥੋੜੀ ਜਿਹੀ ਆਪਾਂ ਉੱਪਰ ਵੀ ਭੁੱਕ ਦਿੰਨੇ ਆ, ਦੋਨਾਂ ਦੇ ਭੁੱਕ ਦਿੰਨੇ ਆ। ਇੱਧਰ ਵੀ ਲੱਖਾ ਮੇਰਾ ਛੋਟਾ ਭਰਾ ਹੈਗਾ, ਭਰਾ ਬਣਿਆ ਮੇਰਾ ਤਲਵੰਡੀ ਤੋਂ ਆ ਜਿਹੜਾ ਵੀਰ। ਤੇ ਇੱਧਰ ਹੋਰ ਪਾ ਦਿੰਨੇ ਆ ਥੋੜੀ ਜਿਹੀ ਚੰਗੀ ਤਰ੍ਹਾਂ ਨਾ ਉੱਪਰ ਉੱਪਰ ਐਂ ਕਰਕੇ। ਇਹਨੂੰ ਆਪਾਂ ਬੱਲ ਨੂੰ ਨਾ ਝਾੜ ਦਈਏ ਮਾੜਾ ਜਿਹਾ ਨਾ, ਇਹਨਾਂ ਦੇ ਉੱਪਰ ਆ ਗਈ ਉਹ। ਤੇ ਹੁਣ ਉੱਪਰ ਉੱਪਰ ਸਾਰੀ ਵਧੀਆ ਐਂ ਕਰ ਦਈਏ ਇਹਦੇ, ਫਿਰ ਇਹ ਵਧੀਆ ਉਹ ਹੋ ਜੂ ਸਾਰਾ ਨਾ। ਤੇ ਇਹਦੇ ਚ ਆਪਾਂ ਮਿੱਟੀ ਪਾ ਰੱਖੀ ਹੈ ਸਾਰੀ ਖਾਦ ਵਾਲੀ ਨਾ ਮਿਕਸ ਕਰਕੇ। ਆਹ ਬਾਲਟੀ ਚ ਵੀ ਆਪਾਂ ਉਹ ਮਿੱਟੀ ਹੈ ਸਾਰੀ, ਇਹਦੇ ਚ ਖਾਦ ਆ ਮਿਕਸ ਕਰਕੇ ਰੱਖੀ ਹੈ। ਸਰਦਾਰ ਜੀ ਨੇ ਵੀ ਕੁਛ ਤਿਆਰ ਕੀਤੀ ਆ।
ਆ ਬਾਲਟੀ 'ਚ ਵੀ ਆਪਾਂ ਖਾਦ ਵਾਲਾ ਸਾਰਾ ਕੁਝ ਇਹ ਤਿਆਰ ਕਰਕੇ ਰੱਖਿਆ। ਇਹਦੇ 'ਚੋਂ ਵੀ ਥੋੜਾ ਥੋੜਾ ਆਪਾਂ ਵੀ ਵੀ ਉਹ ਕਰਿਆ, ਇਹਦੇ 'ਚ ਮਿਲਾਇਆ ਕੌਲਾ ਕੌਲਾ। ਤੇ ਹੁਣ ਆਪਾਂ ਇਹਨੂੰ ਚੱਕ ਕੇ ਸਾਂਭ ਦਿੰਨੇ ਹਾਂ, ਕੌਲਾ ਬਾਹਰ ਕੱਢ ਕੇ ਇਹਨੂੰ ਅੰਦਰ ਸਾਂਭੇ ਹੁੰਨੀ ਆ ਮੈਂ। ਹੁਣ ਇਹਨੂੰ ਸ਼ਾਮ ਨੂੰ ਆਪਾਂ ਪਾਣੀ ਪਾਵਾਂਗੇ ਇਹਦੇ 'ਚ, ਹੁਣ ਨਹੀਂ ਪਾਉਣਾ, ਹੁਣ ਇਹਨੂੰ ਆਈਂ ਰੱਖ ਦਾਂਗੇ ਸ਼ਾਮੇ ਜੇ ਕਰਕੇ। ਹੁਣ ਤਾਂ ਇੱਥੇ ਚੜ੍ਹਦੀ ਧੁੱਪ ਆਉਂਦੀ ਆ ਤੇ ਇਹਨੂੰ ਵੀ ਮੈਂ ਰੱਖੇ ਆਉਣੀ ਆ ਅੰਦਰ, ਤੇ ਖਰਾਬ ਨਾ ਹੋ ਜਾਏ ਕਿਤੇ ਮੀਂਹ ਮੀਂਹ ਮੂੰਹ ਆ ਕੇ। ਠੀਕ ਆ ਬਈ, ਆਪਾਂ ਹੁਣ ਕੱਦੂ ਦੀਆਂ ਬੱਲਾਂ ਲਾਤੀਆਂ, ਖਾਵਾਂਗੇ ਸਬਜ਼ੀ। ਤੇ ਹੁਣ ਦੁੱਧ ਵਾਲਾ ਮਾਰੀ ਜਾਂਦਾ ਬਿੱਲਾਂ ਤੇ ਆਪਾਂ ਥੱਲੇ ਜਾ ਕੇ ਕੋਈ ਕੰਮ ਕਰਦੇ ਆ। ਆਹ ਸਾਰਾ ਸਮਾਨ ਮੈਂ ਦਿੰਨੀ ਆ ਸਾਂਭ, ਫਿਰ ਆਪਾਂ ਜਾ ਕੇ ਥੱਲੇ ਕਰਦੇ ਹਾਂ ਕੋਈ ਕੰਮ। ਸ਼ਾਮ ਹੋ ਗਈ ਜੀ, ਇੱਥੇ ਹੁਣ ਛਾਂ ਆ ਗਈ ਆ। ਇਹ ਪੂਰਾ ਹੁਣ ਦਸ ਘੰਟੇ ਘੱਟੋ ਘੱਟ ਇਹਦੇ ਚ ਆਈ ਰਹੀਆਂ। ਹੁਣ ਆਪਾਂ ਕੌਲਾ ਕੌਲਾ ਇਹਦੇ ਚ ਪਾਣੀ ਦਾ ਪਾ ਦਿੰਦੇ ਹਾਂ। ਇੱਕ ਹੋਰ ਕੌਲਾ ਭਰ ਕੇ ਲਿਆਉਣੀ। ਹੁਣ ਉਦੋਂ ਜਲਦੀ ਪਾਣੀ ਨਹੀਂ ਪਾਉਣਾ, ਪਹਿਲਾਂ ਹੀ ਇਹ ਗਿੱਲਾ ਸੀ ਆਪਣਾ ਸਾਰਾ ਖਾਦ ਨਾ ਆਪਾਂ ਗਿੱਲੀ ਕਰਕੇ ਰੱਖੀ ਸੀ। ਇੱਕ ਇੱਕ ਹੋਰ ਪਾ ਦਿੰਨੀ ਆ, ਇੱਕ ਕੌਲਾ ਹੋਰ ਪਾ ਦਿੰਨੀ ਆ ਦੋਨਾਂ ਨੂੰ। ਤਾਂ ਹਜੇ ਸਮਾਰ ਕੇ ਪਾਣੀ ਨਹੀਂ ਆਪਾਂ ਇਹਦੇ ਚ ਪਾਉਣਾ, ਠੀਕ ਹੈ। ਉੱਪਰੋਂ ਉੱਪਰੋਂ ਗਿੱਲਾ ਕਰਤਾ ਥੋੜਾ ਜਿਹਾ। ਹੁਣ ਆਹ ਜਿਹੜੀ ਖਾਦ, ਇਹਦੇ ਚ ਵੀ ਖਾਦ ਪਈ ਵੀ ਹੈ ਸਾਰੀ ਬਾਲਟੀ 'ਚ, ਇਹਨੂੰ ਵੀ ਮੈਂ ਅੰਦਰ ਰੱਖ ਦਿੰਨੀ ਆ ਤੇ ਇਹਨੂੰ ਇੱਕ ਪਾਸੇ ਕਰਕੇ ਰੱਖ ਦਿੰਨੀ ਆ ਅੰਦਰ।